ਸਾਰੇ ਵਿਦਿਆਰਥੀਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੁਖਰਾਜ ਸਿੰਘ, ਪੰਜਾਬੀ ਅਧਿਆਪਕ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੇ ਪੀ ਅਨੂਪਗੜ੍ਹ, ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਮੈਨੂੰ ਆਸ ਹੈ ਕਿ ਸਾਰੇ ਵਿਦਿਆਰਥੀਆਂ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਹੋਵੇਗੀ। ਵਿਦਿਆਰਥੀਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ ਅੱਠਵੀਂ ਦਾ ਅੱਠਵਾਂ ਪਾਠ, ਹੋਲੀ ਦਾ ਗੀਤ। ਤਾਂ ਹੋਲੀ ਦੇ ਤਿਉਹਾਰ ਬਾਰੇ ਵਿਦਿਆਰਥੀਓ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਇਹ ਇੱਕ ਰੰਗਾਂ ਦਾ ਤਿਉਹਾਰ ਹੈ। ਸਾਰੇ ਵਿਦਿਆਰਥੀਆਂ ਨੇ ਹੋਲੀ ਖੇਡੀ ਵੀ ਹੋਵੇਗੀ। ਸਾਡੇ ਵਿੱਚ ਦੇਸ਼ ਵਿੱਚ ਅਨੇਕਾਂ ਤਿਉਹਾਰ ਮਨਾਏ ਜਾਂਦੇ ਹਨ ਸਮੇਂ-ਸਮੇਂ 'ਤੇ, ਉਹਨਾਂ ਵਿੱਚੋਂ ਹੋਲੀ ਵੀ ਇੱਕ ਬਹੁਤ ਭਾਈਚਾਰੇ ਵਾਲਾ ਅਤੇ ਬਹੁਤ ਵਧੀਆ ਤਿਉਹਾਰ ਹੈ। ਤਾਂ ਅਸੀਂ ਅੱਜ ਹੋਲੀ ਦੇ ਤਿਉਹਾਰ ਬਾਰੇ ਇਸ ਪਾਠ ਵਿੱਚ ਪੜ੍ਹਾਂਗੇ। ਹੋਲੀ ਦਾ ਗੀਤ ਇਸ ਪਾਠ ਦਾ ਨਾਮ ਹੈ। ਇਹ ਪਾਠ ਕਵੀ ਸੁਰਜੀਤ ਰਾਮਪੁਰੀ ਜੀ ਦੁਆਰਾ ਲਿਖਿਆ ਹੋਇਆ ਹੈ। ਅਸੀਂ ਇਸ ਪਾਠ ਨੂੰ ਆਰੰਭ ਕਰਦੇ ਹਾਂ। ਸਾਰੇ ਵਿਦਿਆਰਥੀ ਧਿਆਨ ਨਾਲ ਇਸ ਪਾਠ ਨੂੰ ਸੁਣਨਗੇ। ਹੋਲੀਏ ਨੀ ਹੋਲੀਏ, ਆ ਰੰਗ ਵੱਖਰੇ ਘੋਲੀਏ। ਕਦੀ ਅਰਸ਼ ਤਾਈਂ ਨਾਪੀਏ, ਕਦੀ ਧਰਤੀਆਂ ਨੂੰ ਤੋਲੀਏ, ਹੋਲੀਏ ਨੀ ਹੋਲੀਏ। ਤਾਂ ਕਵੀ, ਅਸੀਂ ਇਸ ਪਾਠ ਦੀ ਵਿਆਖਿਆ ਕਰਾਂਗੇ। ਹੋਲੀਏ ਨੀ ਹੋਲੀਏ, ਆ ਰੰਗ ਵੱਖਰੇ ਘੋਲੀਏ। ਕਵੀ ਹੋਲੀ ਦੇ ਤਿਉਹਾਰ ਰਾਹੀਂ ਵੱਖਰੇ ਵੱਖਰੇ ਰੰਗ ਘੋਲਣ ਲਈ ਕਹਿ ਰਿਹਾ ਹੈ ਕਿ ਇਸ ਹੋਲੀ ਦੇ ਤਿਉਹਾਰ 'ਤੇ ਅਸੀਂ ਵੱਖਰੇ ਰੰਗ ਘੋਲੀਏ। ਕਦੀ ਅਰਸ਼ ਤਾਈਂ ਨਾਪੀਏ, ਕਦੀ ਧਰਤੀਆਂ ਨੂੰ ਤੋਲੀਏ। ਕਵੀ ਕਹਿੰਦਾ ਹੈ ਕਿ ਅਸੀਂ ਇਹਨਾਂ ਰੰਗਾਂ ਰਾਹੀਂ ਆਸਮਾਨ ਤੱਕ ਨੂੰ ਵੀ ਨਾਪ ਦਈਏ ਅਤੇ ਧਰਤੀ ਨੂੰ ਵੀ ਤੋਲ ਦਈਏ। ਹੋਲੀਏ ਨੀ ਹੋਲੀਏ। ਇਸ ਤੋਂ ਬਾਅਦ ਅਗਲਾ ਸਾਡਾ ਪੈਰਾ ਹੈ, ਇੱਕ ਰੰਗ ਹੋਵੇ ਪਿਆਰ ਦਾ, ਸਭਨਾਂ ਤਾਈਂ ਸਤਿਕਾਰ ਦਾ, ਹਰ ਇੱਕ ਉੱਪਰ ਛਿੜਕੀਏ, ਹਰ ਇੱਕ ਉੱਪਰ ਡੋਲੀਏ। ਕਵੀ ਕਹਿੰਦਾ ਹੈ ਕਿ ਇੱਕ ਰੰਗ ਹੋਵੇ ਪਿਆਰ ਦਾ, ਸਭਨਾਂ ਤਾਈਂ ਸਤਿਕਾਰ ਦਾ, ਕਿ ਇੱਕ ਰੰਗ ਪਿਆਰ ਦਾ ਲੈਣਾ ਚਾਹੀਦਾ ਹੈ, ਇੱਕ ਸਭ ਦੇ ਸਤਿਕਾਰ ਦਾ ਹੋਣਾ ਚਾਹੀਦਾ ਹੈ। ਜੋ ਵੱਖਰੇ ਵੱਖਰੇ ਰੰਗ ਘੋਲਣ ਦੀ ਕਵੀ ਗੱਲ ਕਰਦਾ ਹੈ, ਉਹਨਾਂ ਵਿੱਚ ਇੱਕ ਪਿਆਰ ਅਤੇ ਇੱਕ ਸਤਿਕਾਰ ਦਾ ਰੰਗ ਹੋਵੇ। ਹਰ ਇੱਕ ਉੱਪਰ ਛਿੜਕੀਏ, ਇਹ ਜੋ ਰੰਗ ਹੈ ਹਰ ਇੱਕ ਉੱਪਰ ਛਿੜਕੀਏ, ਭਾਵ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਕਰ ਕਰੀਏ ਜਾਂ ਕਰਨਾ ਚਾਹੀਦਾ ਹੈ। ਹਰ ਇੱਕ ਉੱਪਰ ਡੋਲੀਏ, ਇਹ ਜੋ ਪਿਆਰ ਅਤੇ ਸਤਿਕਾਰ ਵਾਲੇ ਰੰਗ ਹੈ ਹਰ ਇੱਕ ਉੱਤੇ ਡੋਲੇ ਜਾਣ, ਹਰ ਮਨੁੱਖ ਉੱਤੇ ਡੋਲੇ ਜਾਣੇ ਚਾਹੀਦੇ ਹਨ। ਅਤੇ ਅਸੀਂ ਸਾਰੇ ਭੇਦਭਾਵ ਖਤਮ ਕਰਕੇ ਭਾਈਚਾਰੇ ਦੇ ਨਾਲ ਰਹਿਣ ਲੱਗ ਜਾਈਏ, ਜਿਸ ਨਾਲ ਭਾਈਚਾਰੇ ਦੀ ਭਾਵਨਾ ਸਾਡੇ ਅੰਦਰ ਪੈਦਾ ਹੋਵੇ।
ਇੱਕ ਰੰਗ ਹੋਵੇ ਪ੍ਰੀਤ ਦਾ, ਵਿਸ਼ਵਾਸ ਦਾ, ਪ੍ਰਤੀਤ ਦਾ, ਹਰ ਕੋਈ ਮਿੱਤਰ ਬਣੇ, ਅਸੀਂ ਭੇਤ ਸਾਰੇ ਖੋਲੀਏ, ਹੋਲੀਏ ਨੀ ਹੋਲੀਏ। ਤਾਂ ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਇੱਕ ਰੰਗ ਪਿਆਰ ਦਾ, ਵਿਸ ਇੱਕ ਵਿਸ਼ਵਾਸ ਦਾ ਅਤੇ ਭਰੋਸੇ ਦਾ ਹੋਣਾ ਚਾਹੀਦਾ ਹੈ। ਉਹਨਾਂ ਵੱਖਰੇ ਵੱਖਰੇ ਰੰਗਾਂ ਵਿੱਚ ਅਜਿਹੇ ਰੰਗ ਲਾ ਕੇ ਹਰ ਕੋਈ ਆਪਸ ਵਿੱਚ ਮਿੱਤਰ ਬਣ ਕੇ ਰਹੇ, ਅਸੀਂ ਭੇਤ ਸਾਰੇ ਖੋਲੀਏ ਅਤੇ ਆਪਣੇ ਦਿਲਾਂ ਦੇ ਭੇਤ ਅਸੀਂ ਖੋਲ੍ਹ ਲਈਏ, ਸਾਰਿਆਂ ਨੂੰ ਇਹਨਾਂ ਚੰਗੇ ਰੰਗਾਂ ਦੇ ਵਿੱਚ ਰੰਗ ਲਈਏ। ਇੱਕ ਰੰਗ ਹੋਵੇ ਅਮਨ ਦਾ, ਜਿਹੜਾ ਵਿਰੋਧੀ ਦਮਨ ਦਾ। ਕਵੀ ਕਹਿੰਦਾ ਹੈ ਕਿ ਇੱਕ ਅਮਨ ਦਾ, ਭਾਵ ਸ਼ਾਂਤੀ ਦਾ ਰੰਗ ਹੋਣਾ ਚਾਹੀਦਾ ਹੈ, ਜਿਹੜਾ ਦਮਨ ਦਾ ਵਿਰੋਧ ਕਰਨ ਵਾਲਾ ਹੋਵੇ। ਜੰਗਾਂ ਨੂੰ ਬਾਹਰ ਕੱਢੀਏ, ਅਮਨਾਂ ਦੀ ਬੋਲੀ ਬੋਲੀਏ। ਤਾਂ ਅੱਗੇ ਕਵੀ ਕਹਿੰਦਾ ਹੈ ਕਿ ਇਸ ਸੰਸਾਰ ਵਿੱਚੋਂ ਜੰਗਾਂ ਨੂੰ ਬਾਹਰ ਕੱਢ ਦਈਏ ਜਾਂ ਵਿਰੋਧ ਜਾਂ ਝਗੜਿਆਂ ਨੂੰ ਬਾਹਰ ਕੱਢ ਦਈਏ ਸਾਡੇ ਮਨ ਚੋਂ, ਅਮਨਾਂ ਦੀ ਬੋਲੀ ਬੋਲੀਏ। ਸਾਨੂੰ ਅਮਨ ਦੀ, ਸ਼ਾਂਤੀ ਜਾਂ ਪਿਆਰ ਦੀ ਬੋਲੀ ਬੋਲਣੀ ਚਾਹੀਦੀ ਹੈ, ਭਾਵ ਸਾਨੂੰ ਪਿਆਰ ਨਾਲ ਅਤੇ ਅਮਨ ਚੈਨ ਨਾਲ ਇੱਕ ਦੂਜੇ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਹੋਲੀਏ ਨੀ ਹੋਲੀਏ। ਅਜਿਹੇ ਢੰਗ ਨਾਲ ਸਾਡੇ ਸਾਰੇ ਭੇਦਭਾਵ ਖਤਮ ਕਰਕੇ ਇਸ ਹੋਲੀ ਦੇ ਤਿਉਹਾਰ 'ਤੇ ਸਾਨੂੰ ਨਵੇਂ ਰੰਗਾਂ ਵਿੱਚ ਰੰਗਣਾ ਚਾਹੀਦਾ ਹੈ। ਇੱਕ ਦੋਸਤੀ ਦਾ ਰੰਗ ਹੈ, ਇਸ ਨਾਲ ਆਪਣਾ ਸੰਗ ਹੈ, ਆ ਖੇੜੇ ਖੁਸ਼ੀਆਂ ਵੰਡੀਏ, ਆ ਖੇੜੇ ਖੁਸ਼ੀਆਂ ਵੰਡੀਏ, ਦਿਲ ਜ਼ਿੰਦਗੀ ਦਾ ਫੋਲੀਏ, ਹੋਲੀਏ ਨੀ ਹੋਲੀਏ, ਆ ਰੰਗ ਵੱਖਰੇ ਘੋਲੀਏ। ਕਵੀ ਇਹਨਾਂ ਸਤਰਾਂ ਵਿੱਚ ਕਹਿੰਦਾ ਹੈ ਕਿ ਇੱਕ ਰੰਗ ਤਾਂ ਦੋਸਤੀ ਦੋਸਤੀ ਦਾ ਹੈ, ਭਾਵ ਮਿੱਤਰਤਾ ਦਾ ਹੈ, ਜਿਸ ਨਾਲ ਸਾਡਾ ਆਪਸ ਵਿੱਚ ਪਿਆਰ ਅਤੇ ਸਾਥ ਬਣਿਆ ਰਹੇ, ਅਤੇ ਇੱਕ ਰੰਗ ਨਾਲ ਜ਼ਿੰਦਗੀ ਦੇ ਦਿਲ ਨੂੰ ਫਰੋਲ ਲਈਏ। ਇਸ ਨਾਲ ਸਾਨੂੰ ਹੋਰਾਂ ਵਿੱਚ ਆਮ ਰੰਗਾਂ ਦੀ ਬਜਾਏ ਖਾਸ ਰੰਗਾਂ ਨੂੰ ਘੋਲਣਾ ਚਾਹੀਦਾ ਹੈ। ਮਿੱਤਰਤਾ, ਪਿਆਰ ਅਤੇ ਮੇਲ ਜੋਲ ਨਾਲ ਰਹਿਣਾ ਚਾਹੀਦਾ ਹੈ। ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕਰ ਕਰਕੇ ਅਸੀਂ ਰਹੀਏ ਅਤੇ ਮੇਲ ਜੋਲ ਨਾਲ, ਮਿੱਤਰਤਾ ਨਾਲ ਰਹੀਏ ਅਤੇ ਵੱਖਰੇ ਰੰਗ ਇਸ ਹੋਲੀ ਦੇ ਤਿਉਹਾਰ 'ਤੇ ਅਸੀਂ ਘੋਲੀਏ। ਕਵੀ ਇਹਨਾਂ ਇਸ ਪਾਠ ਵਿੱਚ ਹੋਲੀ ਦੇ ਤਿਉਹਾਰ ਦੇ ਮੌਕੇ 'ਤੇ ਵੱਖਰੇ ਰੰਗ, ਜੋ ਚੰਗੇ ਰੰਗ ਹਨ, ਆਪਸ ਵਿੱਚ ਸ਼ਾਂਤੀ ਨਾਲ ਅਤੇ ਮਿੱਤਰਤਾ ਨਾਲ, ਪਿਆਰ ਨਾਲ, ਵਿਸ਼ਵਾਸ ਨਾਲ ਰਹਿਣ ਦੇ ਘੋਲਣ ਲਈ ਕਹਿੰਦਾ ਹੈ ਕਿ ਇਸ ਤਿਉਹਾਰ ਦੇ ਰਾਹੀਂ ਅਸੀਂ ਆਪਸ ਵਿੱਚ ਮਿੱਤਰਤਾ ਨਾਲ ਅਤੇ ਇੱਕ ਦੂਜੇ ਨਾਲ ਰਲ ਮਿਲ ਕੇ ਰਹੀਏ।
ਇਹ ਪਾਠ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਹੁਣ ਅਸੀਂ ਇਸ ਪਾਠ ਦੇ ਪ੍ਰਸ਼ਨ ਉੱਤਰ, ਪਾਠ ਅਭਿਆਸ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਿਖੋ। ਇਹ ਹੈ ਸਾਡਾ ਪਹਿਲਾ ਪ੍ਰਸ਼ਨ ਵਿਦਿਆਰਥੀਓ। ਸਾਡਾ ਊੜਾ ਨੰਬਰ ਪ੍ਰਸ਼ਨ ਹੈ, ਹੋਲੀ ਵਾਲੇ ਦਿਨ ਕੀ ਘੋਲਿਆ ਜਾਂਦਾ ਹੈ? ਪਾਠ ਦੇ ਅਨੁਸਾਰ ਹੋਲੀ ਵਾਲੇ ਦਿਨ ਵੱਖਰੇ ਵੱਖਰੇ ਰੰਗਾਂ ਨੂੰ ਘੋਲਿਆ ਜਾਂਦਾ ਹੈ। ਹੋਲੀ ਵਾਲੇ ਦਿਨ ਖੇੜੇ ਖੁਸ਼ੀਆਂ ਕਿਵੇਂ ਖੇੜੇ ਖੁਸ਼ੀਆਂ ਕਿਵੇਂ ਵੰਡੇ ਜਾਂਦੇ ਹਨ? ਤਾਂ ਇਸ ਪਾਠ ਦੇ ਅਨੁਸਾਰ ਅਸੀਂ ਲਿਖਾਂਗੇ, ਹੋਲੀ ਵਾਲੇ ਦਿਨ ਸਤਿਕਾਰ, ਪਿਆਰ, ਦੋਸਤੀ ਦੇ ਰੰਗਾਂ ਦੀ ਹੋਲੀ ਮਨਾ ਕੇ ਖੁਸ਼ੀਆਂ ਖੇੜੇ ਵੰਡੇ ਜਾ ਸਕਦੇ ਹਨ। ਇੱਕ ਰੰਗ, ਸਾਡਾ ਤੀਜਾ ਪ੍ਰਸ਼ਨ ਹੈ, ਇੱਕ ਰੰਗ ਹੋਵੇ ਅਮਨ ਦਾ ਤੋਂ ਕੀ ਭਾਵ ਹੈ? ਤਾਂ ਅਮਨ ਤੋਂ ਭਾਵ ਹੁੰਦਾ ਹੈ ਸ਼ਾਂਤੀ ਦਾ। ਤਾਂ ਇੱਕ ਰੰਗ ਸ਼ਾਂਤੀ ਦਾ ਅਤੇ ਭਾਈਚਾਰੇ ਦਾ ਅਤੇ ਆਪਸੀ ਮੇਲ ਜੋਲ ਨਾਲ ਰਹਿਣ ਦਾ ਹੋਣਾ ਚਾਹੀਦਾ ਹੈ, ਜਿਸ ਨਾਲ ਆਪਸੀ ਭਾਈਚਾਰਾ ਕਾਇਮ ਰਹਿ ਸਕੇ। ਹੁਣ ਸਾਡਾ ਅਗਲਾ ਪ੍ਰਸ਼ਨ ਹੈ ਪ੍ਰਸ਼ਨ ਨੰਬਰ ਦੋ, ਵਾਕਾਂ ਵਿੱਚ ਵਰਤੋ। ਤਾਂ ਸਾਡਾ ਪਹਿਲਾ ਪ੍ਰਸ਼ਨ ਹੈ ਬਿੰਦੂ ਅਰਸ਼। ਅਰਸ਼ ਨੂੰ ਵਾਕਾਂ ਵਿੱਚ ਵਰਤਣਾ ਹੈ, ਮਤਲਬ ਇਸ ਸ਼ਬਦ ਦਾ ਪ੍ਰਯੋਗ ਕਰਕੇ ਅਸੀਂ ਵਾਕ ਬਣਾਉਣਾ ਹੈ। ਤਾਂ ਅਰਸ਼ ਕਿਹਾ ਜਾਂਦਾ ਹੈ ਅਸਮਾਨ ਨੂੰ, ਤਾਂ ਅਸੀਂ ਇਸ ਨੂੰ ਵਾਕ ਵਿੱਚ ਵਰਤ ਲਾਂਗੇ, ਅਰਸ਼ ਵਿੱਚ ਤਾਰੇ ਚਮਕਦੇ ਹਨ। ਉਸ ਤੋਂ ਬਾਅਦ ਦੂਜਾ ਪ੍ਰਸ਼ਨ ਹੈ ਸਾਡਾ, ਦੂਜਾ ਬਿੰਦੂ ਹੈ ਸਾਡਾ ਭੇਤ। ਤਾਂ ਭੇਤ 'ਤੇ ਅਸੀਂ ਕੋਈ ਵੀ ਗੱਲ ਕਰਨੀ ਹੈ ਤਾਂ ਦਿਲ ਦੇ ਭੇਤ ਸਭ ਨਾਲ ਸਾਂਝੇ ਕਰਨੇ ਚਾਹੀਦੇ ਹਨ। ਤਾਂ ਇਹ ਸਾਡਾ ਵਾਕ ਵਿੱਚ ਪ੍ਰਯੋਗ ਹੋ ਗਿਆ। ਸਾਡਾ ਅਗਲਾ ਹੈ ਬਿੰਦੂ ਪਿਆਰ। ਤਾਂ ਸਾਨੂੰ ਪਿਆਰ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਉਸ ਤੋਂ ਬਾਅਦ ਹੈ ਜ਼ਿੰਦਗੀ। ਤਾਂ ਜ਼ਿੰਦਗੀ ਬੜੀ ਕੀਮਤੀ ਹੈ। ਉਸ ਤੋਂ ਬਾਅਦ ਹੈ ਖੇੜੇ। ਤਾਂ ਖੇੜੇ ਨੂੰ ਅਸੀਂ ਵਾਕ ਵਿੱਚ ਵਰਤਾਂਗੇ, ਤਾਂ ਸਾਨੂੰ ਖੁਸ਼ੀਆਂ ਖੇੜੇ ਵੰਡਣੇ ਚਾਹੀਦੇ ਹਨ। ਹੁਣ ਸਾਡਾ ਇਹ ਪ੍ਰਸ਼ਨ ਹੋਇਆ, ਅਸੀਂ ਅਗਲਾ ਪ੍ਰਸ਼ਨ ਕਰਾਂਗੇ। ਸਾਡਾ ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਸ਼ਬਦ ਦੇਵਨਾਗਰੀ ਲਿਪੀ ਵਿੱਚ ਲਿਖੋ। ਤਾਂ ਦੇਵਨਾਗਰੀ ਲਿਪੀ ਵਿੱਚ ਲਿਖਣੇ ਹੈ, ਭਾਵ ਹਿੰਦੀ ਵਿੱਚ ਲਿਖਣੇ ਹੈ। ਤਾਂ ਪਹਿਲਾ ਸ਼ਬਦ ਹੈ ਸਾਡਾ ਹੋਲੀ। ਹੋਲੀ ਨੂੰ ਦੇਵਨਾਗਰੀ ਲਿਪੀ ਵਿੱਚ ਲਿਖਣਾ ਹੈ। ਤਾਂ ਵਿਦਿਆਰਥੀ, ਹਿੰਦੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਤਾਂ ਅਸੀਂ ਲਿਖਾਂਗੇ ਹੋਲੀ ਨੂੰ ਦੇਵਨਾਗਰੀ ਲਿਪੀ ਵਿੱਚ ਲਿਖਾਂਗੇ ਤਾਂ ਇਸ ਪ੍ਰਕਾਰ ਲਿਖਣਾ ਹੈ। ਉਸ ਤੋਂ ਬਾਅਦ ਸਾਡਾ ਅਗਲਾ ਪ੍ਰਸ਼ਨ ਹੈ ਰੰਗ। ਤਾਂ ਰੰਗ ਨੂੰ ਦੇ ਦੇਵਨਾਗਰੀ ਲਿਪੀ ਵਿੱਚ ਲਿਖਣਾ ਹੈ, ਭਾਵ ਹਿੰਦੀ ਵਿੱਚ ਲਿਖਣਾ ਹੈ। ਪੰਜਾਬੀ ਵਿੱਚ ਲਿਖਿਆ ਗਿਆ ਹੈ ਰੰਗ, ਤਾਂ ਹਿੰਦੀ ਵਿੱਚ ਰੰਗ ਇਸ ਪ੍ਰਕਾਰ ਲਿਖਿਆ ਜਾਵੇਗਾ ਵਿਦਿਆਰਥੀਓ। ਇਹ ਹੋ ਗਿਆ ਸਾਡਾ ਰੰਗ। ਉਸ ਤੋਂ ਬਾਅਦ ਸਾਡਾ ਅਗਲਾ ਬਿੰਦੂ ਹੈ ਜ਼ਿੰਦਗੀ। ਜ਼ਿੰਦਗੀ ਸ਼ਬਦ ਨੂੰ ਹਿੰਦੀ ਵਿੱਚ ਲਿਖਣਾ ਹੈ ਤਾਂ ਇਸ ਪ੍ਰਕਾਰ ਲਿਖਾਂਗੇ ਵਿਦਿਆਰਥੀਓ, ਜ਼ਿੰਦਗੀ। ਤਾਂ ਜ਼ਿੰਦਗੀ ਅਸਾਂ ਨੇ ਲਿਖ ਦਿੱਤਾ ਹੈ, ਇਹ ਹੋ ਗਿਆ ਜ਼ਿੰਦਗੀ। ਉਸ ਤੋਂ ਬਾਅਦ ਸਾਡਾ ਅਗਲਾ ਸ਼ਬਦ ਹੈ ਵਿਦਿਆਰਥੀਓ ਛਿੜਕੀਏ। ਤਾਂ ਛਿੜਕੀਏ ਨੂੰ ਹਿੰਦੀ ਵਿੱਚ ਲਿਖਣਾ ਹੈ ਤਾਂ ਛਿੜਕੀਏ ਨੂੰ ਹਿੰਦੀ ਵਿੱਚ ਛਿੜਕੇ ਕਿਹਾ ਜਾਂਦਾ ਹੈ, ਛਿੜਕੇ।
ਤਾਂ ਅਸੀਂ ਲਿਖਾਂਗੇ ਛਿੜਕੇ। ਆਹ ਵੇਖੋ ਵਿਦਿਆਰਥੀਓ, ਇਸ ਪ੍ਰਕਾਰ ਲਿਖਣਾ ਹੈ ਅਸੀਂ। ਹੁਣ ਸਾਡਾ ਅਗਲਾ ਸ਼ਬਦ ਹੈ ਖੁਸ਼ੀਆਂ। ਤਾਂ ਖੁਸ਼ੀਆਂ ਹਿੰਦੀ ਵਿੱਚ ਲਿਖਣਾ ਹੈ, ਤਾਂ ਇਸ ਪ੍ਰਕਾਰ ਅਸੀਂ ਲਿਖ ਸਕਦੇ ਹਾਂ ਖੁਸ਼ੀਆਂ। ਆਹ ਵੇਖੋ ਵਿਦਿਆਰਥੀ, ਇਸ ਪ੍ਰਕਾਰ ਤੁਸਾਂ ਨੇ ਲਿਖ ਦੇਣਾ ਹੈ ਖੁਸ਼ੀਆਂ। ਉਸ ਤੋਂ ਬਾਅਦ ਸਾਡਾ ਅਗਲਾ ਪ੍ਰਸ਼ਨ ਹੈ ਵਿਦਿਆਰਥੀ, ਇੱਕੋ ਜਿਹੇ ਤੱਤ ਵਾਲੇ ਸ਼ਬਦਾਂ ਦੇ ਜੋੜੇ ਲੱਭੋ। ਸਾਡਾ ਅਗਲਾ ਪ੍ਰਸ਼ਨ ਹੈ ਵਿਦਿਆਰਥੀਓ, ਹੇਠ ਲਿਖੇ ਕਾਵਿ ਬੰਦ ਵਿੱਚੋਂ ਨਾਂਵ, ਪੜਨਾਂਵ ਤੇ ਕਿਰਿਆ ਸ਼ਬਦ ਚੁਣੋ। ਤਾਂ ਅਸੀਂ ਨਾਂਵ, ਪੜਨਾਂਵ ਅਤੇ ਕਿਰਿਆ ਸ਼ਬਦ ਚੁਣਨੇ ਹਾਂ ਵਿਦਿਆਰਥੀਓ। ਤਾਂ ਨਾਂਵ ਸ਼ਬਦਾਂ ਬਾਰੇ ਤੁਸੀਂ ਜਾਣਦੇ ਹੋ ਕਿ ਜੋ ਸ਼ਬਦ ਕਿਸੇ ਵਿਅਕਤੀ, ਵਸਤੂ ਜਾਂ ਥਾਂ ਦੇ ਨਾਂ ਦਾ ਬੋਧ ਕਰਾਉਂਦੇ ਹਨ, ਤਾਂ ਉਹਨਾਂ ਸ਼ਬਦਾਂ ਨੂੰ ਨਾਂਵ ਕਿਹਾ ਜਾਂਦਾ ਹੈ। ਤਾਂ ਅਸੀਂ ਇਹਨਾਂ ਵਿੱਚੋਂ ਨਾਂਵ ਸ਼ਬਦ ਲੱਭਣੇ ਹੈ ਇਸ ਪੈਰੇ ਵਿੱਚੋਂ। ਇੱਕ ਰੰਗ ਹੋਵੇ ਅਮਨ ਦਾ, ਜਿਹੜਾ ਵਿਰੋਧੀ ਦਮਨ ਦਾ, ਜੰਗਾਂ ਨੂੰ ਬਾਹਰ ਕੱਢੀਏ, ਅਮਨਾਂ ਦੀ ਬੋਲੀ ਬੋਲੀਏ, ਹੋਲੀਏ ਨੀ ਹੋਲੀਏ, ਆ ਰੰਗ ਵੱਖਰੇ। ਤਾਂ ਅਸੀਂ ਇਸ ਪਾਠ ਵਿੱਚ, ਇਸ ਪੈਰੇ ਵਿੱਚ ਪਹਿਲਾਂ ਨਾਂਵ ਸ਼ਬਦਾਂ ਨੂੰ ਲੱਭਾਂਗੇ। ਤਾਂ ਨਾਂਵ ਸ਼ਬਦ ਅਸੀਂ ਲਿਖਣੇ ਹਨ। ਤਾਂ ਰੰਗ ਸ਼ਬਦ ਨਾਂਵ ਹੈ, ਰੰਗ ਸ਼ਬਦ। ਉਸ ਤੋਂ ਬਾਅਦ ਅਮਨ ਸ਼ਬਦ ਵੀ ਨਾਂਵ ਹੈ। ਉਸ ਤੋਂ ਬਾਅਦ ਸਾਡਾ ਦਮਨ ਸ਼ਬਦ ਹੈ ਜੋ, ਇਹ ਵੀ ਨਾਂਵ ਸ਼ਬਦ ਹੈ। ਉਸ ਤੋਂ ਬਾਅਦ ਜੰਗਾਂ ਸ਼ਬਦ ਵੀ ਨਾਂਵ ਸ਼ਬਦ ਹੈ। ਅਮਨਾ, ਅਮਨ ਜਾਂ ਅਮਨਾ, ਇਹ ਸ਼ਬਦ ਵੀ ਸਾਡਾ ਨਾਂਵ ਸ਼ਬਦ ਹੈ। ਉਸ ਤੋਂ ਬਾਅਦ ਬੋਲੀ ਸ਼ਬਦ ਨਾਂਵ ਸ਼ਬਦ ਹੈ ਅਤੇ ਰੰਗ ਸ਼ਬਦ ਵੀ ਨਾਂਵ ਸ਼ਬਦ ਹੈ। ਇਹ ਤਾਂ ਹੋ ਗਏ ਨਾਂਵ ਸ਼ਬਦ। ਹੁਣ ਅਸੀਂ ਪੜਨਾਂਵ ਸ਼ਬਦ ਦੇਖਾਂਗੇ ਇਹਨਾਂ ਵਿੱਚੋਂ। ਤਾਂ ਪੜਨਾਂਵ ਸ਼ਬਦ ਕਿਹੜੇ ਹਨ? ਪੜਨਾਂਵ ਸ਼ਬਦ ਅਸੀਂ ਛਾਂਟਾਂਗੇ ਇਹਨਾਂ ਵਿੱਚੋਂ। ਤਾਂ ਪੜਨਾਂਵ ਸ਼ਬਦ ਹੈ ਜਿਹੜਾ, ਜਿਹੜਾ ਸ਼ਬਦ ਪੜਨਾਂਵ ਹੈ। ਉਸ ਤੋਂ ਇਲਾਵਾ ਹੋਰ ਕੋਈ ਸ਼ਬਦ ਇਹਦੇ ਵਿੱਚ ਪੜਨਾਂਵ ਸ਼ਬਦ ਨਹੀਂ ਹੈ। ਉਸ ਤੋਂ ਬਾਅਦ ਅਸੀਂ ਕਿਰਿਆ ਸ਼ਬਦ ਵੇਖਾਂਗੇ। ਤਾਂ ਕਿਰਿਆ ਸ਼ਬਦ ਇਹਦੇ ਵਿੱਚ ਹੈ ਹੋਵੇ। ਜਿਸ ਕੰਮ ਵਿੱਚ ਕੋਈ ਹੋਣਾ ਜਾਂ ਕਰਨਾ ਪਾਇਆ ਜਾਵੇ, ਉਹ ਕਿਰਿਆ ਸ਼ਬਦ ਹੁੰਦੇ ਹਨ, ਹੋਵੇ। ਉਸ ਤੋਂ ਬਾਅਦ ਹੈ ਕੱਢੀਏ, ਉਸ ਤੋਂ ਬਾਅਦ ਹੈ ਬੋਲੀਏ, ਉਸ ਤੋਂ ਬਾਅਦ ਹੈ ਘੋਲੀਏ। ਤਾਂ ਇਹ ਸ਼ਬਦ ਹੋ ਗਏ ਸਾਡੇ ਕਿਰਿਆ ਸ਼ਬਦ। ਤਾਂ ਇਸ ਪਾਠ ਦੇ ਪ੍ਰਸ਼ਨ ਉੱਤਰ ਵੀ ਕੰਪਲੀਟ ਹੋਏ। ਇਹ ਪਾਠ ਸਾਡਾ ਕੰਪਲੀਟ ਹੋ ਗਿਆ ਵਿਦਿਆਰਥੀਓ, ਅਤੇ ਉਮੀਦ ਹੈ ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਤੁਸੀਂ ਔਨਲਾਈਨ ਮਾਧਿਅਮ ਦੁਆਰਾ ਆਪਣੀ ਪੜ੍ਹਾਈ ਜਾਰੀ ਰੱਖੋ ਅਤੇ ਚੰਗੀ ਤਰ੍ਹਾਂ ਪੜ੍ਹਦੇ ਰਹੋ ਵਿਦਿਆਰਥੀਓ। ਪੰਜਾਬੀ ਵਿਸ਼ੇ ਦੀਆਂ ਔਨਲਾਈਨ ਕਲਾਸਾਂ ਸਮੇਂ-ਸਮੇਂ 'ਤੇ ਤੁਹਾਨੂੰ ਮਿਲਦੀਆਂ ਰਹਿਣਗੀਆਂ ਅਤੇ ਬਾਰ-ਬਾਰ ਤੁਸੀਂ ਇਹਨਾਂ ਦਾ ਅਭਿਆਸ ਕਰਕੇ, ਪੜ੍ਹ ਕੇ ਅਤੇ ਅਭਿਆਸ ਕਰਦੇ ਰਹੋ। ਮਿਲਦੇ ਹਾਂ ਵਿਦਿਆਰਥੀਓ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।